ਹੁੰਦੀਆਂ ਰਘੂ ਜੀ, ਤੁਸੀਂ ਸਾਡੀਆਂ ਮੁਸ਼ਕਲਾਂ ਨੂੰ ਹੱਲ ਕਰਾ ਦਿੰਦੇ ਹੋ ਸਰਕਾਰਾਂ ਸਰਕਾਰੇ ਦਰਬਾਰੇ। ਆਹ ਦੇਖੋ, ਆਹ ਪਾਣੀ ਆ, ਕਣਕ ਜਿਹੜੀ ਹੈ ਪੂਰੀ।
ਬਾਵਜੂਦ ਫੇਰ ਵੀ ਡੰਗਰ ਲਿਆ ਕੇ ਬੰਨ ਤੋੜ ਦਿੱਤਾ ਉਹਨਾਂ।
ਕਾਹਦਾ ਬੰਨ ਕਾਹਦਾ?
ਬੰਨ ਆ ਪ- ਪਿੰਡ ਦਾ ਗੰਦਾ ਪਾਣੀ ਆ ਰਿਹਾ ਤੇ ਉਹਦਾ ਪਾਣੀ ਹੈ।
ਅੱਛਾ, ਇਹ ਖੇਤਾਂ ਦੇ ਨਾਲੋਂ ਲੰਘਦਾ ਪਾਣੀ?
ਇਹ
ਨਡਾਲਾ 'ਚ ਗੁੱਜਰਾਂ ਨੇ ਕਿਸਾਨਾਂ ਦੀ ਫਸਲ ਦਾ ਕੀਤਾ ਨੁਕਸਾਨ। ਭਾਵੇਂ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸੜਕ ਕੰਢੇ ਗੁੱਜਰਾਂ ਦੁਆਰਾ ਪਸ਼ੂ ਚਰਾਉਣ ਦੀ ਮਨਾਹੀ ਕੀਤੀ ਗਈ ਹੈ, ਪਰੰਤੂ ਪ੍ਰਸ਼ਾਸਨ ਦੇ ਇਹਨਾਂ ਹੁਕਮਾਂ ਦੀ ਪੁਲਿਸ ਤੇ ਸਿਵਲ ਪ੍ਰਸ਼ਾਸਨ ਵੱਲੋਂ ਇਨ ਬਿਨ ਪਾਲਣਾ ਨਹੀਂ ਕੀਤੀ ਜਾ ਰਹੀ, ਜਿਸ ਦੇ ਚੱਲਦਿਆਂ ਇਹਨਾਂ ਗੁੱਜਰਾਂ ਦੇ ਪਸ਼ੂਆਂ ਕਾਰਨ ਹਾਦਸੇ, ਸੜਕ ਕੰਢੇ ਲੱਗੇ ਰੁੱਖਾਂ ਤੇ ਕਿਸਾਨਾਂ ਦੀ ਫਸਲ ਦਾ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ ਹੈ। ਅਜਿਹਾ ਹੀ ਇੱਕ ਮਾਮਲਾ ਨਡਾਲਾ ਤੋਂ ਸਾਹਮਣੇ ਆਇਆ, ਜਿੱਥੇ ਗੁੱਜਰਾਂ ਦੇ ਡੰਗਰਾਂ ਨੇ ਛੱਪੜ ਵਿੱਚ ਵੜ ਕੇ ਜੱਜੀ ਮਾਰਗ ਵਾਲੇ ਛੱਪੜ ਰੂਪੀ ਨਾਲੇ ਦਾ ਬੰਨ ਤੋੜ ਦਿੱਤਾ, ਜਿਸ ਕਾਰਨ ਸਾਰਾ ਗੰਦਾ ਪਾਣੀ ਨਾਲ ਲੱਗਦੇ ਖੇਤਾਂ 'ਚ ਵਹਿ ਤੁਰਿਆ ਤੇ ਪੱਕਣ ਕਿਨਾਰੇ ਖੜੀ ਕਣਕ ਦੀ ਫਸਲ ਦਾ ਗੋਡੇ-ਗੋਡੇ 'ਚ ਪਾਣੀ ਖੜ ਗਿਆ ਅਤੇ ਅਜੇ ਵੀ ਲਗਾਤਾਰ ਪਾਣੀ ਵਹਿ ਰਿਹਾ ਹੈ, ਜਿਸ ਨਾਲ ਨਾਲ ਲੱਗਦੇ ਖੇਤ ਵੀ ਜਲਦ ਇਸ ਪਾਣੀ ਦੀ ਲਪੇਟ 'ਚ ਆਉਣਗੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਕਿਸਾਨ ਕ੍ਰਿਸ਼ਨ ਲਾਲ ਜੱਕੀ ਖੱਖ ਵਾਸੀ ਨਡਾਲਾ ਨੇ ਦੱਸਿਆ ਕਿ ਅਸੀਂ ਕੱਲ ਗੁੱਜਰਾਂ ਨੂੰ ਮਨਾ ਵੀ ਕੀਤਾ ਸੀ ਕਿ ਖਾਲੀ ਖੇਤਾਂ 'ਚ ਡੰਗਰ ਨਾ ਵਾੜੋ, ਚਾਰਾ ਵੱਢ ਕੇ ਰਹਿ ਜਾਓ, ਪਰ ਉਹਨਾਂ ਇੱਕ ਨਹੀਂ ਮੰਨੀ ਤੇ ਸਾਡੀ ਗੈਰ ਹਾਜ਼ਰੀ 'ਚ ਛੱਪੜ 'ਚੋਂ ਲੰਘਾ ਕੇ ਡੰਗਰ ਖੇਤਾਂ 'ਚ ਵਾੜ ਦਿੱਤੇ ਤੇ ਛੱਪੜ ਦਾ ਬੰਨ ਤੋੜ ਦਿੱਤਾ। ਉਹਨਾਂ ਦੱਸਿਆ ਕਿ ਸਾਡੇ ਦੋਹਾਂ ਦੀ ਸਤਾਰਾਂ ਕਨਾਲਾਂ 'ਚ ਖੜੀ ਕਣਕ ਦੀ ਫਸਲ ਦਾ ਨੁਕਸਾਨ ਹੋਇਆ ਤੇ ਅੱਜ ਪਾਣੀ ਜਿਹੜਾ ਲਗਾਤਾਰ ਜਿਹੜਾ ਅੱਗੇ ਵੱਧ ਰਿਹਾ ਅਤੇ ਇਹ ਪਾਣੀ ਜਲਦ ਸੁੱਕਣ ਵਾਲਾ ਵੀ ਨਹੀਂ ਹੈ। ਇਸ ਦੌਰਾਨ ਕਿਸਾਨ ਯੂਨੀਅਨ ਦੇ ਆਗੂ ਹਰਜਿੰਦਰ ਸਿੰਘ ਸਾਹੀ, ਨਵਜਿੰਦਰ ਸਿੰਘ ਬੱਗਾ ਕੋਚ, ਰਘਵਿੰਦਰ ਸਿੰਘ ਸਾਹੀ ਅਤੇ ਹੋਰਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਕਿਸਾਨਾਂ ਦੇ ਹੋਏ ਨੁਕਸਾਨ ਦਾ ਹਰਜਾਨਾ ਉਕਤ ਗੁੱਜਰਾਂ ਨੂੰ ਪਾ ਕੇ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਭਾਵੇਂ ਕਿ ਇਹ ਮਾਮਲਾ ਸਾਰਾ ਨਡਾਲਾ ਪੁਲਿਸ ਕੋਲ ਪੁੱਜਾ ਹੈ, ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਪੀੜਤ ਕਿਸਾਨਾਂ ਨੂੰ ਇਨਸਾਫ ਦਿਵਾਉਂਦੀ ਹੈ ਜਾਂ ਨਹੀਂ ਤੇ ਗੁੱਜਰਾਂ ਖਿਲਾਫ ਡੀਸੀ ਦੇ ਹੁਕਮਾਂ ਦੀ ਉਲੰਘਣਾ ਤੇ ਕੀ ਕਾਰਵਾਈ ਕਰਦੀ ਹੈ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ। ਇਸ ਮੌਕੇ ਗੱਲਬਾਤ ਕਰਦਿਆਂ ਕਿਸਾਨਾਂ ਨੇ ਆਖਿਆ ਕਿ
ਸਰ, ਕੀ ਨਾਂ ਆਪਣਾ?
ਮੇਰਾ ਨਾਂ ਕ੍ਰਿਸ਼ਨ ਲਾਲ ਜੀ।
ਇਹ ਜਿਹੜਾ ਕਣਕ 'ਚ ਪਾਣੀ ਆਇਆ, ਕਿਸ ਤਰ੍ਹਾਂ ਆਇਆ, ਸਾਨੂੰ ਦੱਸੋ ਜਰਾ।
ਇਹ ਆਪਣੇ ਇੱਥੇ ਗੁੱਜਰ ਸੀ, ਪਰਸੋਂ ਆਏ ਇੱਥੇ, ਉਹਨਾਂ ਨੂੰ ਅਸੀਂ ਡੱਕਿਆ ਵੀ ਸੀ ਵੀ ਇੱਥੇ ਗੁੱਜਰ ਡੰਗਰ ਨਾ ਲੈ ਕੇ ਆਉਣ।
ਹੂੰ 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 ਹੂੰ
ਉਹ ਬਾਵਜੂਦ ਫੇਰ ਵੀ ਡੰਗਰ ਲਿਆ ਕੇ ਬੰਨ ਤੋੜ ਦਿੱਤਾ ਉਹਨਾਂ।
ਕਾਹਦਾ ਬੰਨ ਕਾਹਦਾ?
ਬੰਨ ਆ ਪ- ਪਿੰਡ ਦਾ ਗੰਦਾ ਪਾਣੀ ਆ ਰਿਹਾ ਤੇ ਉਹਦਾ ਪਾਣੀ ਹੈ।
ਅੱਛਾ, ਇਹ ਖੇਤਾਂ ਦੇ ਨਾਲੋਂ ਲੰਘਦਾ ਪਾਣੀ?
ਇਹ ਖੇਤਾਂ ਦੇ ਨਾਲੋਂ ਲੰਘਦਾ, ਉਹ ਬੰਨ ਟੁੱਟ ਕੇ ਸਾਡੀ ਫਸਲ ਸਾਰੀ ਖਰਾਬ ਕਰ ਦਿੱਤੀ ਹੈ।
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਪਾਣੀ ਬੰਨ ਟੁੱਟ ਗਿਆ?
ਬੰਨ ਟੁੱਟ ਗਿਆ, ਮੈਨੂੰ ਸਤਨਾਮ ਸਿੰਘ ਖੱਖ ਨੇ ਫੋਨ ਕੀਤਾ ਸੀ ਵੀ ਤੁਹਾਡੀ ਪੈਲੀ 'ਚ ਪਾਣੀ ਫਿਰਦਾ ਪਿਆ, ਜਾ ਕੇ ਪੈਲੀ ਦੇਖੋ ਆਪਣੀ।
ਹੂੰ ਹੂੰ ਤੇ ਕਿੰਨਾ ਹੁਣ ਦੇਖੀ ਜਾ ਵੀ ਕ- ਫਲ ਜਿਹੜੀ ਫਸਲ ਪੱਕਣ ਤੇ ਆ, ਕਿੰਨਾ ਕੁ ਨੁਕਸਾਨ ਹੋ ਗਿਆ ਜੀ ਕੀ ਇਹਦੇ?
ਇਹ ਮੇਰੇ ਗਵਾਂਢੀ ਦਾ ਤੇ ਮੇਰਾ ਘੱਟ ਘੱਟ ਪੰਜ ਛੇ ਕਿੱਲੇ ਥਾਂ ਹੈ।
ਅੱਛਾ ਅੱਛਾ, ਸਾਰੇ 'ਚ ਪਾਣੀ ਫਿਰ ਗਿਆ?
ਹਾਂ, ਫਿਰ ਪਾਣੀ ਸਾਰੇ ਫਿਰਿਆ ਹੁਣ।
ਕੀ ਕਹਿਣਾ ਚਾਹੁੰਦੇ ਜਿਹੜਾ ਇਹ ਗੰਦਾ ਪਾਣੀ ਇੱਥੋਂ ਲੰਘਦਾ ਹੈਗਾ?
ਅਸੀਂ ਕਹਿਣਾ ਸਾ- ਸਾਡਾ ਜਿਹੜਾ ਨੁਕਸਾਨ ਹੋਇਆ ਇਹ ਸਾਡਾ ਹਰਜਾਨਾ ਭਰਨਾ।
ਤੇ ਗੁੱਜਰਾਂ ਖਿਲਾਫ ਕੋਈ ਕਾਰਵਾਈ ਕੀਤੀ ਹੈ?
ਗੁਜਰਾ ਖਰਾਬ ਅਜੇ ਕਾਰਵਾਈ ਕੋਈ ਨਹੀਂ ਕੀਤੀ ਅਜੇ।
ਹੂੰ ਹੂੰ ਕੋਈ ਕਿਸੇ ਨੂੰ ਦੱਸਿਆ, ਪੁਲਿਸ ਕੰਪਲੇਂਟ ਕੀਤੀ ਹੋਵੇ?
ਨਹੀਂ, ਅਜੇ ਕੋਈ ਵੀ ਨਹੀਂ ਕੀਤੀ। ਹੁਣ ਤੇ ਤੁਹਾਡੇ ਨਾਲ ਗੱਲਬਾਤ ਹੈ ਤੇ ਇਸ ਤੋਂ ਬਾਅਦ ਜੋ ਕਾਰਵਾਈ ਹੋਏਗੀ ਕਰਾਂਗੇ।
ਹੂੰ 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 ਠੀਕ।
ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀਆਂ ਕੋਈ ਵੀ ਜਿਹੜੀਆਂ ਮੁਸ਼ਕਲਾਂ ਹੁੰਦੀਆਂ ਰਘੂ ਜੀ, ਤੁਸੀਂ ਸਾਡੀਆਂ ਮੁਸ਼ਕਲਾਂ ਨੂੰ ਹੱਲ ਕਰਾ ਦਿੰਦੇ ਹੋ ਸਰਕਾਰਾਂ ਸਰਕਾਰੇ ਦਰਬਾਰੇ। ਆਹ ਦੇਖੋ, ਆਹ ਪਾਣੀ ਆ, ਕਣਕ ਜਿਹੜੀ ਹੈ ਪੂਰੀ ਨਿਸਰੀ ਪਈ ਹੈ ਨਾ, ਦਾਣਾ ਭਰਿਆ ਪਿਆ, ਤੇ ਗੁੱਜਰ ਆਣ ਕੇ ਕੀ ਕਰਦੇ ਨੇ, ਛੱਪੜ 'ਚ ਵਾੜਦੇ ਨੇ ਤੇ ਬੰਨ ਤੋੜ ਦਿੰਦੇ, ਡੰਗਰਾਂ ਨੂੰ ਲੈ ਕੇ ਨੁਕਸਾਨ ਕਰਦੇ ਆ। ਆਹ ਪਾਣੀ ਜਿਹੜਾ ਸੁੱਕਣਾ ਨਹੀਂ ਹੈਗਾ, ਇਹ ਜ਼ਿਮੀਂਦਾਰਾਂ ਦੀ ਫਸਲ ਜਿਹੜੀ ਮਰ ਗਈ ਏ। ਇਹੀ ਕਹਿੰਦੇ ਆ ਵੀ ਇਹ ਜਿਹੜੇ ਗੁੱਜਰਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ, ਜਦ ਕਿ ਡੀਸੀ ਦਾ ਹੁਕਮ ਹੈ ਕਿ ਗੁੱਜਰ ਡੰਗਰ ਨਹੀਂ ਚਾਰ ਸਕਦੇ। ਅਸੀਂ ਵੀ ਡੰਗਰ ਰੱਖੇ ਨੇ, ਅਸੀਂ ਨਹੀਂ ਚਾਰਦੇ, ਅਸੀਂ ਵੀ ਬੰਨ੍ਹ ਕੇ ਪੱਠੇ ਪਾਉਂਦੇ ਆ। ਉਹ ਵੀ ਜੇ ਰੱਖੇ ਨੇ ਤੇ ਬੰਨ੍ਹ ਕੇ ਪੱਠੇ ਪਾਉਣ। ਮੈਂ ਮੰਗ ਕਰਦਾ ਆਪਣੀ ਕਿਸਾਨ ਯੂਨੀਅਨ ਵੱਲੋਂ ਵੀ ਇਹਦਾ ਹਰਜਾਨਾ ਗੁੱਜਰਾਂ ਨੂੰ ਪਾਇਆ ਜਾਵੇ, ਜਿੰਨਾ ਇਹਨਾਂ ਦਾ ਮੁਆਵਜ਼ਾ ਬਣਦਾ ਇਹਨਾਂ ਨੂੰ ਦਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।